ਹਾਂਜੀ ਜੀ, ਮੈਂ ਥੋੜਾ।
ਹਾਂਜੀ ਸਰ, ਸਰ ਰੋਲ ਕਰ।
ਰੋਲ ਆ, ਰੋਲ ਆ, ਪਰ ਲੁਧਿਆਣਾ ਟਾਈਮਸ ਨਹੀਂ ਦੇਖ ਰਿਹਾ।
ਕਾਰਨ ਹੈ ਮੰਗ ਪੱਤਰ ਦੇਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਕਿਉਂਕਿ ਸੱਚ ਦੀ ਆਵਾਜ਼ ਬਣ ਕੇ ਕੋਈ ਵੀ ਪਾਰਟੀ ਆ, ਉਹਦੀ ਆਵਾਜ਼ ਨੂੰ ਸੈਂਟਰ ਦੇ ਬੋਲੇ ਤੇ ਅੰਨ੍ਹੀ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਜਾਂ ਸੈਂਟਰ, ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ। ਮੈਂ ਸਮਝਦਾ ਕਿ ਤੁਹਾਡਾ ਬੜਾ ਵੱਡਾ ਯੋਗਦਾਨ ਹੈ। ਅੱਜ ਜਿਹੜਾ ਬੜਾ ਗੰਭੀਰ ਮਸਲਾ, ਕਿਉਂਕਿ ਬੰਦੀ ਸਿੰਘ ਜਿਹੜੇ ਕਈ ਕਈ ਸਾਲਾਂ ਤੋਂ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਤੋਂ ਵੀ ਡਬਲ ਡਬਲ ਤੋਂ ਵੀ ਵੱਧ ਮੈਂ ਕਹਿੰਦਾ ਉਹਨਾਂ ਨੂੰ ਟਾਈਮ ਹੋ ਗਿਆ, ਉਹ ਅੱਜ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਉਹਨਾਂ ਨੂੰ ਰਿਹਾ ਕਰਨਾ ਤਾਂ ਇੱਕ ਪਾਸੇ ਸੀ, ਪਰ ਰਿਹਾ ਤੋਂ ਬਾਅਦ ਇੱਕ ਬੜਾ ਗੰਭੀਰ ਮੈਂ ਸਮਝਦਾ ਮਸਲਾ ਉੱਭਰ ਕੇ ਸਾਹਮਣੇ ਤੁਹਾਡੇ ਸਾਹਮਣੇ ਆਇਆ ਦੋ ਢਾਈ ਸਾਲ ਪਹਿਲਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਦਾ ਕੋਈ ਕਸੂਰ ਨਹੀਂ ਸੀ, ਜਿਹਨੂੰ ਬਿਨਾਂ ਕਸੂਰੋਂ, ਬਿਨਾਂ ਕਿਸੇ ਜੁਰਮ ਤੋਂ ਉਹਦੇ ਤੇ ਐਨ ਐਸ ਏ ਲਾ ਕੇ ਉਹਦੇ ਤੇ ਤੇ ਉਹਦੇ ਸਾਥੀਆਂ ਤੇ ਯਾਰੋ ਕਾਲੇ ਪਾਣੀ ਵਰਗੀ ਜੇਲ੍ਹ ਡਿਬਰੂਗੜ੍ਹ ਚ ਭੇਜਤਾ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਐਨ ਐਸ ਏ ਲਾਤੀ, ਜਦ ਕਿ ਇਹ ਕੋਈ ਸਿਧਾਂਤ ਹੀ ਨਹੀਂ ਕਿਸੇ ਦੇਸ਼ ਦਾ। ਮੈਂ ਸਮਝਦਾ ਇਹ ਮਨੁੱਖੀ ਅਧਿਕਾਰਾਂ ਦੀ ਬਹੁਤ ਵੱਡੀ ਇਹ ਉਲੰਘਣਾ। ਪਰ ਇੱਕ ਚੀਜ਼ ਆ ਜੀ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੇ ਇੱਕ ਗੱਲ ਸਮਝੀ ਕਿ ਜੇ ਕੋਈ ਪੰਥ ਦੀ ਗੱਲ ਕਰਦਾ, ਜੇ ਕੋਈ ਪੰਜਾਬ ਦੀ ਗੱਲ ਕਰਦਾ, ਜੇ ਕੋਈ ਨੌਜਵਾਨੀ ਦੀ ਗੱਲ ਕਰਦਾ, ਜੇ ਕੋਈ ਨਸ਼ੇ ਛਡਾਉਣ ਦੀ ਗੱਲ ਕਰਦਾ, ਉਹਨੂੰ ਦਬਾਉਣ ਵਾਸਤੇ ਉਹਨੂੰ ਜੇਲ੍ਹ 'ਚ ਭੇਜਤਾ। ਪਰ ਪੰਜਾਬ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਪਵਿੱਤਰ ਧਰਤੀ ਦੇ ਲੋਕਾਂ ਨੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੇ ਇੱਕ ਐਸੀ ਚਪੇੜ ਮਾਰੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੂਰੇ ਪੰਜਾਬ ਦੇ ਐਮਪੀਆਂ ਨਾਲੋਂ ਵੱਧ ਵੋਟਾਂ ਨਾਲ ਜਿਤਾ ਕੇ ਉਹਨੂੰ ਐਮਪੀ ਬਣਾਤਾ। ਇਹਦੇ ਤੋਂ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਲੋਕ ਕਿਹਦੇ ਨਾਲ ਨੇ। ਯਾਰੋ, ਵੀਹ ਲੱਖ ਦਾ ਨੁਮਾਇੰਦਾ ਜਿੱਤ ਕੇ ਜਿਹਨੂੰ ਜੇਲ੍ਹ ਦੇ ਵਿੱਚ ਐਮਪੀ ਬਣਾਇਆ ਹੋਏ ਤੇ ਉਹਨੂੰ ਰਿਹਾ ਨਾ ਕੀਤਾ ਜਾਵੇ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ? ਇਹ ਜੁਰਮ ਨਹੀਂ ਕਿਸੇ ਘੱਟ ਗਿਣਤੀ ਤੇ? ਇੱਥੇ ਹੀ ਬਸ ਨਹੀਂ, ਇੱਕ ਨੀਤੀ ਤਹਿਤ ਪੰਜਾਬ ਦੀ ਜ਼ਮੀਨ ਨੂੰ ਹੜੱਪਿਆ ਜਾ ਰਿਹਾ। ਕਿਤੇ ਤਾਂ ਵੱਡੇ ਵੱਡੇ ਰੋਡ ਕੱਢੇ ਜਾ ਰਹੇ ਆ, ਕਿਤੇ ਕਲੋਨੀਆਂ ਦੇ ਨਾਂ ਤੇ ਲੱਖਾਂ ਏਕੜ, ਹਜ਼ਾਰਾਂ ਏਕੜ, ਆ ਛੱਤੀ ਹਜ਼ਾਰ ਏਕੜ ਇੱਕ ਹੋਰ ਲੁਧਿਆਣੇ ਦੇ ਵਿੱਚ ਫਰਮਾਨ ਜਾਰੀ ਕਰਤਾ ਕਿ ਇਹ ਜ਼ਮੀਨ ਐਕਵਾਇਰ ਕੀਤੀ ਜਾਊਗੀ। ਜਦੋਂ ਪੰਜਾਬ ਦੇ ਲੋਕ ਹੀ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ, ਅਸੀਂ ਰੌਲਾ ਪਾਉਨੇ ਆ, ਤੁਹਾਡੇ ਅੱਗੇ ਇੱਕ ਗੱਲ ਆ ਜਾਣੀ ਆ। ਅਸੀਂ ਰੌਲਾ ਪਾਉਨੇ ਆ ਕਿ ਪੰਜਾਬ ਦਾ ਪਾਣੀ, ਹਾਏ ਪੰਜਾਬ ਦਾ ਪਾਣੀ ਲੁੱਟਿਆ ਗਿਆ, ਪੰਜਾਬ ਦਾ ਪਾਣੀ। ਨਾ ਸਾਡੀਆਂ ਜ਼ਮੀਨਾਂ ਜੇ ਰਹਿਣਗੀਆਂ ਨਹੀਂ, ਜੇ ਸਾਡੇ ਜ਼ਮੀਨਾਂ ਕੁਛ ਸੜਕਾਂ ਨੇ ਘੇਰ ਲੀਆਂ, ਕੁਛ ਕਲੋਨੀਆਂ ਨੇ ਘੇਰ ਲੀਆਂ, ਤੇ ਸਾਡੇ ਕੋਲ ਬਚਿਆ ਹੀ ਕੱਖ ਨਹੀਂ। ਤੇ ਪੰਜਾਬ ਦਾ ਪਾਣੀ ਫੇਰ ਉਹਨਾਂ ਨੇ ਕਹਿਣਾ ਜੀ ਲਓ ਪਾਣੀ, ਉਹ ਬੜਾ ਹੜ੍ਹ ਛੱਡ ਕੇ ਡੈਮ ਨੂੰ ਤੋੜ ਕੇ ਸਾਨੂੰ ਇੱਥੇ ਮਾਰ ਦੇਣਗੇ। ਇੱਕੋ ਹੀ ਹੱਲ ਆ ਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਆ, ਅਕਾਲੀ ਦਲ ਵਾਰਸ ਪੰਜਾਬ ਨੇ ਅੱਜ ਇੱਥੇ ਐਲਾਨ ਕੀਤਾ ਕਿ ਨਾ ਤਾਂ ਪੰਜਾਬ ਦਾ ਪਾਣੀ ਲੁੱਟਣ ਦੇਵਾਂਗੇ, ਨਾ ਪੰਜਾਬ ਦੀ ਜ਼ਮੀਨ ਹਥਿਆਉਣ ਦੇਵਾਂਗੇ। ਅੱਜ ਸਮੁੱਚੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਵੀ ਅੱਜ ਸਾਡੇ ਨਾਲ, ਪ੍ਰਿਥੀਪਾਲ ਸਿੰਘ ਜੀ ਅਜਰਵਰ ਔਰ ਸਾਡੇ ਬਾਪੂ ਤਰਸੇਮ ਸਿੰਘ ਜੀ ਉਹ ਵੀ ਇੱਥੇ ਆਏ ਸੀ, ਜੌਹਲ ਸਾਹਿਬ ਆਏ, ਸਮੁੱਚੀਆਂ ਜਥੇਬੰਦੀਆਂ ਆਈਆਂ। ਸਾਡੇ ਤੁਹਾਡੇ ਚੈਨਲਾਂ ਰਾਹੀਂ ਪੰਜਾਬ ਤੇ ਸੈਂਟਰ ਸਰਕਾਰ ਦੇ ਅੰਨੇ ਤੇ ਬੋਲੇ ਕੰਨਾਂ ਤੱਕ ਇੱਕੋ ਹੀ ਸਾਡੀ ਅਪੀਲ ਹੈ ਕਿ ਨਾ ਕਰੋ ਜੁਰਮ, ਨਾ ਕਰੋ। ਅੱਤ ਖੁਦਾ ਦਾ ਵੈਰ ਹੁੰਦਾ ਜੇ, ਜੁਰਮ ਜਿਹੜਾ ਨਾ ਉਹਦਾ ਪੈਰ ਨਹੀਂ ਹੁੰਦੇ ਜੁਰਮ ਦੇ। ਤੇ ਜਿਹੜੀ ਕੌਮ ਹੈ ਨਾ ਪੰਜਾਬ ਦੀ, ਇਹ ਬੜੀ ਬਹਾਦਰ ਕੌਮ ਹੈ।
ਠੀਕ ਹੈ।
ਇਹਨੇ ਕਿਸੇ ਦੇ ਪੈਰ ਲੱਗਣ ਨਹੀਂ ਦਿੱਤੇ ਧਾੜਵੀ ਦੇ, ਤੇ ਤੁਹਾਡੇ ਵੀ ਨਹੀਂ ਲੱਗਣ ਦੇਣੇ।
ਅੱਛਾ, ਇਹ ਪੰਜਾਬ ਭਰ ਦੇ ਵਿੱਚ ਸਾਰੇ ਡੀਸੀ ਨੂੰ ਦਿੱਤਾ ਜਾ ਰਿਹਾ ਕਿ ਤੁਸੀਂ ਇਕੱਲਾ ਲੁਧਿਆਣੇ ਦਿੱਤਾ?
ਇਹ ਸਾਡੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦਿੱਤਾ ਜਾ ਰਿਹਾ। ਲੁਧਿਆਣੇ ਦੇ ਵਿੱਚ ਸਾਡੇ ਅਰਜਰਬਰ ਸਾਹਿਬ ਪ੍ਰਿਥੀਪਾਲ ਸਿੰਘ ਤੇ ਦਾਸ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਦਿੱਤਾ ਗਿਆ। ਬਾਪੂ ਜੀ ਆਏ ਆ, ਬਾਪੂ ਤਰਸੇਮ ਸਿੰਘ ਜੀ ਚੇਚੇ ਤੌਰ ਤੇ, ਜੌਹਲ ਸਾਹਿਬ ਆਏ ਆ ਚੇਚੇ ਤੌਰ ਤੇ, ਕਿਸਾਨ ਜਥੇਬੰਦੀਆਂ ਆਈਆਂ ਚੇਚੇ ਤੌਰ ਤੇ, ਹੋਰ ਸਾਡੇ ਸੀਨੀਅਰ ਆਗੂ ਇੱਥੇ ਪਹੁੰਚੇ ਆ। ਸੋ ਸਾਰਿਆਂ ਦਾ ਮੈਂ ਕਹਿੰਦਾ, ਪ੍ਰੈਸ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੱਕ ਇੰਨੀ ਵੀਡੀਓ ਬਣਾ ਦਿਓ ਕਿ ਇਹਨਾਂ ਨੂੰ ਪਤਾ ਲੱਗ ਜੇ ਲੋਕ ਪੰਜਾਬ ਦੇ ਜਾਗ ਚੁੱਕੇ ਨੇ।
ਅੱਛਾ, ਬਾਰ-ਬਾਰ ਐਨਐਸਏ ਜਿਵੇਂ ਅ, ਲੱਗ ਰਿਹਾ ਵਾ, ਤੁਹਾਨੂੰ ਕੀ ਕੀ ਕਾਰਨ ਮੰਨਦੇ ਹੋ, ਕੀ ਸਮਝਦੇ ਹੋ?
ਤੁਸੀਂ ਜਦੋਂ ਇਹ ਵੇਖੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਨੂੰ ਜਦੋਂ ਫੜਿਆ ਗਿਆ ਤੇ ਐਨਐਸਏ ਲਾਈ, ਤੇ ਲੋਕ ਇੱਕ ਐਲਾਨ ਕਰਤਾ ਲੋਕਾਂ ਨੇ ਕਿ ਅਸੀਂ ਵਾਰਸ ਪੰਜਾਬ ਦੇ ਨਾਲ ਆ। ਤੇ ਜਦੋਂ ਦੂਜੀ ਵਾਰੀ ਐਨਐਸਏ ਲਾਈ ਨਾ, ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਤਾ। ਜਦੋਂ ਹੁਣ ਤੀਜੀ ਵਾਰੀ ਲਾਈ ਆ, ਪੰਜਾਬ ਦੇ ਵਿੱਚ ਇੱਕ ਆਵਾਜ਼ ਉੱਠੀ ਆ ਕਿ ਅਸੀਂ ਉਹਨੂੰ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਤੇ ਸਰਕਾਰੇ ਖਾਲਸਾ ਬਣਾਵਾਂਗੇ। ਇੱਕ ਗੱਲ ਸੈਂਟਰ ਨੂੰ ਤੇ ਪੰਜਾਬ ਸਰਕਾਰ ਨੂੰ ਸਮਝਣੀ ਚਾਹੀਦੀ ਆ। ਉਹਨਾਂ ਦੇ ਐਸਪੀ ਨੇ ਪਿੱਛੇ ਜਿਹੇ ਰੌਲਾ ਪਾਇਆ ਤੇ ਉਹ ਜਿਹੜੇ ਵਿਊ ਆ ਰਹੇ ਨੇ ਉਹਦੇ ਤੋਂ ਹਿਸਾਬ ਲੈ ਲੈਣ ਵੀ ਕਿਸ ਭਾਅ ਵਿਕਦੀ ਆ, ਲੋਕ ਕਿਹਦੇ ਨਾਲ ਨੇ। ਤੁਸੀਂ ਕਹਿੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦਾ ਜੀ, ਮੰਤਰੀ ਨੇ ਕਹਿਤਾ, ਸੰਤਰੀ ਨੇ ਕਹਿਤਾ, ਤੇ ਗੱਲ ਇਹ ਆ ਗੱਲ ਇਹ ਆ ਉਹ ਬਾਜੇ ਕੇ ਦੋ ਸਕਿੰਟ ਦੀ ਸਪੀਚ ਜਿਹੜੀ ਦੇ ਕੇ ਉਹਨੇ ਜੱਗ ਤੇ ਸੱਚ ਜ਼ਾਹਰ ਕਰਤਾ ਕਿ ਭਾਈ ਸਾਹਿਬ ਬੇਦਾਗ ਸ਼ਖਸੀਅਤ ਹੈ, ਅਸੀਂ ਉਹਦੇ ਨਾਲ ਆ।
ਆ ਕਈ ਖਬਰਾਂ ਜਾਂ ਵੀਡੀਓ ਵੀ ਇਦਾਂ ਦੀਆਂ ਖਬਰਾਂ ਵੀ ਚੱਲ ਰਹੀਆਂ ਜਾਂ ਲੋਕ। ਬਸ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ।
ਹਾਂਜੀ ਸਰ, ਅੱਜ ਡੀਸੀ ਦਫ਼ਤਰ ਪਹੁੰਚੇ ਹੋ, ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਐਨਐਸਏ ਰੱਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਅੱਜ ਦਾ ਜਿਹੜਾ ਮੰਗ ਪੱਤਰ ਆ, ਉਹ ਇੱਕ ਤਾਂ ਦੋ ਮੁੱਦਿਆਂ ਤੇ ਆਧਾਰਿਤ ਆ। ਪਹਿਲਾਂ ਤਾਂ ਜਿਹੜਾ ਬੰਦੀ ਸਿੰਘਾਂ ਦੀ ਐਨਐਸਏ, ਉਹਨੂੰ ਰੱਦ ਕਰਨਾ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਸਾਡੇ ਬੰਦੀ ਸਿੰਘ ਜਿਵੇਂ ਜਗਤਾਰ ਸਿੰਘ ਜੀ ਹਵਾਰਾ, ਦਵਿੰਦਰਪਾਲ ਸਿੰਘ ਜੀ ਭੁੱਲਰ, ਬਲਵੰਤ ਸਿੰਘ ਰਾਜੋਆਣਾ, ਹੋਰ ਬਹੁਤ ਸਾਰੇ ਬੰਦੀ ਸਿੰਘ ਅੰਦਰ ਨੇ, ਉਹਨਾਂ ਲਈ ਜਿਵੇਂ ਚੀਮਾ ਸਾਹਿਬ ਨੇ ਦੱਸਿਆ। ਤੇ ਦੂਜਾ ਸਾਡਾ ਮੁੱਦਾ ਸੀ ਜਿਹੜੀ ਲੁਧਿਆਣਾ ਖਾਸ ਕਰਕੇ ਆ ਲੈਂਡ ਪੂਲਿੰਗ ਆ, ਛੱਤੀ ਹਜ਼ਾਰ ਏਕੜ ਤੋਂ ਉੱਤੇ ਦੀ ਲੈਂਡ ਪੂਲਿੰਗ ਆ, ਬੜਾ ਧੱਕਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਇਹ ਸਾਰੇ ਰਲੇ ਹੋਏ ਨੇ, ਕਾਂਗਰਸ ਵੀ ਝੂਠ ਆ, ਇਹ ਲੈਂਡ ਪੂਲਿੰਗ ਦੀ ਜਨਮਦਾਤਾ ਕਾਂਗਰਸ ਆ। ਜੇ ਕਦੇ ਤੁਸੀਂ ਦੋਰਾਹੇ ਜਾਓ, ਦੋਰਾਹੇ ਦੇ ਬਿਲਕੁਲ ਨਾਲ ਖੱਬੇ ਪਾਸੇ ਜਿੱਥੇ ਦੋਰਾਹਾ ਥਾਣਾ ਬਣਿਆ ਆ, ਸਭ ਤੋਂ ਪਹਿਲਾਂ ਬੇਅੰਤ ਸਿੰਘ ਸਰਕਾਰ ਨੇ ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਛੱਬੀ ਛਿਆਲੀ ਕਿੱਲੇ ਜ਼ਮੀਨ ਧੱਕੇ ਨਾਲ ਜੱਟਾਂ ਦੀ ਖੋਹੀ ਸੀ, ਉਹਨੂੰ ਵੀ ਲੈਂਡ ਪੂਲਿੰਗ ਕਹਿੰਦੇ ਸੀ। ਤੇ ਉਸ ਤੋਂ ਬਾਅਦ ਅਕਾਲੀ ਦਲ ਨੇ ਉਸ ਛਿਆਲੀ ਕਿੱਲਿਆਂ ਤੋਂ ਬਾਅਦ ਵੱਡੀ ਪਲੈਨਿੰਗ ਬਣਾਈ, ਜਿਹਦੇ ਵਿੱਚ ਲਗਭਗ ਸੋਲਾਂ ਸੌ ਕਿੱਲੇ ਤੋਂ ਉੱਤੇ ਦਾ ਰਕਬਾ ਇਹਨਾਂ ਨੇ ਲੁੱਟਿਆ ਤੇ ਉਹ ਫਿਰ ਇਹ ਗਾਹਾਂ ਰਸਤਾ ਦੇ ਕੇ ਗਏ। ਅਕਸਰ ਉਹੀ ਨੇ, ਉਹੀ ਪ੍ਰੈਸ਼ਰ ਪੱਪੀ ਹੋਣੀ ਨੇ, ਉਹੀ ਦੁਬਾਰਾ ਕੱਪੜੇ ਪਾ ਕੇ ਆ ਗਏ, ਉਹਨਾਂ ਕੋਲੇ ਦੁਬਾਰਾ ਫੇਰ ਕੁਰਸੀਆਂ ਆ ਗਈਆਂ। ਉਹ ਬੇਅੰਤ ਸਿੰਘ ਸਰਕਾਰ ਦੇ ਵੇਲੇ ਡਾਕੇ ਮਾਰਦੇ ਰਹੇ ਔਰ ਅੱਤਵਾਦੀ ਕਹਿ ਕੇ ਲੋਕ ਮਾਰਦੇ ਰਹੇ, ਜ਼ਮੀਨਾਂ ਦੱਬਦੇ ਰਹੇ। ਦੋਰਾਹੇ ਦੇ ਵਿੱਚ ਛਿਆਲੀ ਸੌ ਛਿਆਲੀ ਕਿੱਲੇ ਜ਼ਮੀਨ ਦੱਬੇ। ਉਸ ਤੋਂ ਬਾਅਦ ਫੇਰ ਅਕਾਲੀ ਦਲ ਵਾਲੇ ਵੀ ਉਹੀ ਕੁਛ ਕਰਦੇ ਰਹੇ, ਧੱਕੇ ਦੇ ਨਾਲ ਜ਼ਮੀਨਾਂ ਨੱਪਦੇ ਰਹੇ। ਤੇ ਉਸ ਤੋਂ ਬਾਅਦ ਅਕਾਲੀ ਦਲ ਤਾਂ ਜਨਮਦਾਤਾ ਲੈਂਡ ਮਾਫੀਏ ਦਾ, ਫਿਰ ਉਹੀ ਲੋਕ ਇੱਧਰ ਆ ਗਏ ਤੇ ਉਹਨਾਂ ਨੇ ਹੁਣ ਵੱਡੀ ਪਾਲਿਸੀ ਬਣਾਈ ਆ। ਛੋਟੀਆਂ ਪਾਲਿਸੀਆਂ ਨਾਲ ਢਿੱਡ ਨਹੀਂ ਭਰਦਾ। ਮੈਂ ਹੈਰਾਨ ਆ, ਕਿੱਥੇ ਲੁਧਿਆਣਾ, ਕਿੱਥੇ ਪਿੰਡ ਵਾਲਿਓ, ਚਾਲੀ ਕਿਲੋਮੀਟਰ ਦੂਰ ਸਮਰਾਲੇ ਕੋਲੇ।
ਸਰਕਾਰ ਤਾਂ ਕਹਿ ਰਹੀ ਹੈ ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਰਦੇ, ਜਿਨ੍ਹਾਂ ਨੂੰ ਠੀਕ ਲੱਗਦੀ ਹੈ ਪਾਲਿਸੀ ਉਹ ਲੈ ਰਹੇ ਆ।
ਨਹੀਂ, ਜ਼ਬਰਦਸਤੀ ਕਾ ਕਿਉਂ ਨਹੀਂ? ਇਹ ਤੋਂ ਵੱਡੀ ਜ਼ਬਰਦਸਤੀ ਕੀ ਆ? ਤੁਸੀਂ ਉੱਤੇ ਲਾਲ ਰੈੱਡ ਦੇ ਵਿੱਚ ਫਰਦਾਂ ਦੇ ਉੱਤੇ ਚਾੜਤਾ, ਜ਼ਮੀਨਾਂ ਵਿਕ ਨਹੀਂ ਸਕਦੀਆਂ, ਇੰਤਕਾਲ ਹੋ ਨਹੀਂ ਸਕਦੇ, ਤਬਦੀਲ ਮਲਕੀਅਤ ਹੋ ਨਹੀਂ ਸਕਦੀ, ਬਿਜਲੀ ਕਨੈਕਸ਼ਨ ਮਿਲ ਨਹੀਂ ਸਕਦੇ, ਪਾਣੀ ਕਨੈਕਸ਼ਨ ਮਿਲ ਨਹੀਂ ਸਕਦੇ, ਤੇ ਜ਼ਬਰਦਸਤੀ ਕੀ ਹੈ? ਤਾਂ ਜਿਵੇਂ ਨਾ ਪਹਿਲਾਂ ਸਿੰਘਾਂ ਨੂੰ ਘੇਰਾ ਪੈ ਜਾਂਦਾ ਸੀ, ਰਾਸ਼ਨ ਪਾਣੀ ਬੰਦ ਕਰ ਦਿੰਦੇ ਸੀ, ਉਹ ਜਿਹਾ ਮਾਹੌਲ ਬਣਾ ਕੇ ਲੋਕਾਂ ਦੇ ਹੱਥ ਖੜੇ ਕਰਾਉਣਾ ਚਾਹੁੰਦੇ ਨੇ, ਪਰ ਹੋਣਾ ਨਹੀਂ। ਜਿਵੇਂ ਚੀਮਾ ਸਾਹਿਬ ਨੇ ਦੱਸਿਆ, ਸਰਦਾਰ ਪ੍ਰਿਥੀਪਾਲ ਸਿੰਘ ਜੀ ਹੋਣੀ ਔਰ ਸਾਡੇ ਸਾਰੇ ਆਗੂ ਇਸ ਲਈ ਬਾਜਿੱਦ ਨੇ ਕਿ ਅਸੀਂ ਲੜਾਂਗੇ, ਜਥੇਬੰਦੀਆਂ ਲੜਦੀਆਂ ਰਹਿਣਗੀਆਂ, ਅਕਾਲੀ ਦਲ ਵਾਰਸ ਪੰਜਾਬ ਦੇ ਲੜਦੇ ਰਹੂਗਾ ਜਿੰਨਾ ਚਿਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ ਔਰ ਉਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ। ਧੰਨਵਾਦ।